ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਸਨ ਪਦ ਪੁਨਿਆਕੀ ਦੇ ਪਲਾਸੀ ਚਰਪਦ ਬਖਸ਼ਿਸ਼ ਹਜੂਰ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰਹੁ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕਹੂੰ ਬਸਤ ਸਤ ਸੰਗ। ਖਾਲਸਾ ਮੇਰੋ ਇਸ਼ਟ ਸੋ ਹਿਰਦ, ਖਾਲਸਾ ਮੇਰੋ ਕਹਿਤ ਬਿਰਦ। ਖਾਲਸਾ ਮੇਰੋ ਪਸ਼ ਅਰ ਪਾਦ, ਖਾਲਸਾ ਮੇਰੋ ਸੁਖ ਐਲਾਦ। ਖਾਲਸਾ ਮੇਰੋ ਮਿੱਤਰ ਸਖਾਈ, ਖਾਲਸਾ ਮਾਤ ਪਿਤਾ ਸੁਖਦਾਈ। ਖਾਲਸਾ ਮੇਰੀ ਸੋਭਾ ਸੀਲ, ਖਾਲਸਾ ਬੰਦ ਸਖਾ ਸਦ ਡੀਲ। ਖਾਲਸਾ ਮੇਰੀ ਜਤ ਅਰ ਪਤ, ਖਾਲਸੇ ਹੈ ਸੋ ਮੋਕੋ ਅਤ ਪਤ। ਖਾਲਸਾ ਮੇਰੋ ਭਵਨ ਭੰਡਾਰ, ਖਾਲਸੇ ਕਰ ਮੇਰੋ ਸਤਕਾਰ। ਖਾਲਸਾ ਮੇਰੋ ਸੋਜਨ ਪਰਿਵਾਰ, ਖਾਲਸਾ ਮੇਰੋ ਕਰਤ ਉਧਾਰ। ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ। ਮਾਨ ਮਹਤ ਮੇਰੋ ਖਾਲਸਾ ਸਹੀ, ਖਾਲਸਾ ਮੇਰੋ ਸਵਾਰਥ ਕਹੀ। ਖਾਲਸਾ ਮੇਰੋ ਕਰੇ ਨਿਰਵਾਹ, ਖਾਲਸਾ ਮੇਰੋ ਦੇ ਅਰ ਸਾਹ। ਖਾਲਸਾ ਮੇਰੋ ਧਰਮ ਅਰ ਕਰਮ, ਖਾਲਸਾ ਮੇਰੋ ਭੇਦ ਨਿਜ ਮਰਮ। ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸੋ ਜਨ ਸੂਰਾ। ਖਾਲਸਾ ਮੇਰੋ ਬੁੱਧ ਅਰ ਗਿਆਨ, ਖਾਲਸੇ ਕਾਹੋ ਧਰਹੁ ਧਿਆਨ। ਉਪਮਾ ਖਾਲਸੇ ਜਾਤ ਨਾ ਕਹੀ, ਜੇਵਾ ਏਕ ਪਾਰਨੇ ਲਹੀ। ਸ਼ੇਸ਼ ਰਸਨ ਸਾਧ ਸੀ ਬੁੱਧ, ਤਦ ਤਦਿਅਪ ਨਾ ਉਪਮਾ ਵਰਨ ਸੁਧ। ਜਾ ਮੈਂ ਰੰਚਨ ਮਿਥਿਆ ਭਾਖੀ, ਪਾਰ ਬ੍ਰਹਮ ਗੁਰੂ ਨਾਨਕ ਸਾਖੀ। ਰੋਮ ਰੋਮ ਰਸਨਾ ਜੋ ਪਾਵਹੁ, ਤਦਿਅਪ ਨਾ ਖਾਲਸ ਜਸੇ ਤਰਾਮਹੁ। ਹਉ ਖਾਲਸੇ ਕੋ ਖਾਲਸਾ ਮੇਰੋ, ਓਤ ਪੋ ਸਾਗਰ ਬੂੰਦੇਰੋ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਪਰਮਾਤਮ ਕੋ ਮੋਜ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਪਰਮਾਤਮ ਕੋ ਮੌਜ। ਰਹਾਓ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।